ਵਿਆਹ ਵਿੱਚ ਸਟੇਜ ਤੇ ਨੱਚ ਰਹੇ ਵਿਅਕਤੀ ਨੇ ਆਰਕੈਸਟਰਾ ਵਾਲੀ ਕੁੜੀ ਨਾਲ ਕੀਤੀ ਆਹ ਕਰਤੂਤ, ਵੀਡੀਓ ਹੋਈ ਅੱਗ ਵਾਂਗ ਵਾਇਰਲ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕੁਝ ਲੋਕ ਸ਼ਰਾਬ ਪੀ ਕੇ ਧੱਕੇ ਨਾਲ ਸਟੇਜ ਤੇ ਚੜ੍ਹ ਕੇ ਨੱਚਦੇ ਨੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਟੇਜ ਤੇ ਇੱਕ ਆਰਕੈਸਟਰਾ ਵਾਲੀ ਕੁੜੀ ਨੱਚ ਰਹੀ ਹੈ ਅਤੇ ਉਸ ਦੇ ਨਾਲ ਦੋ ਹੋਰ ਵਿਅਕਤੀ ਨੱਚ ਰਹੇ ਨੇ, ਪਰ ਇੱਕ ਵਿਅਕਤੀ ਨੱਚਦਾ ਨੱਚਦਾ ਆਰਕੈਸਟਰਾ ਵਾਲੀ ਕੁੜੀ ਦਾ ਹੱਥ ਫੜਨ ਲੱਗ ਜਾਂਦਾ ਏ। ਉਸ ਦੀ ਇਹ ਹਰਕਤ ਦੇਖ ਕੇ ਕੁੜੀ ਕਹਿੰਦੀ ਹੈ ਕਿ ਐਦਾਂ ਨਾ ਕਰ, ਪਰ ਫਿਰ ਵੀ ਉਹ ਵਿਅਕਤੀ ਨਹੀਂ ਹਟਦਾ ਤੇ ਕੁੜੀ ਦਾ ਹੱਥ ਫੜ ਲੈਂਦਾ ਏ। ਉਸ ਵਿਅਕਤੀ ਦੀ ਇਸ ਹਰਕਤ ਤੋਂ ਦੁਖੀ ਹੋ ਕੇ ਆਰਕੈਸਟਰਾ ਵਾਲੀ ਕੁੜੀ ਉਸ ਨੂੰ ਧੱਕਾ ਮਾਰਦੀ ਹੈ ਅਤੇ ਗੱਲ ਇੰਨੀ ਵੱਧ ਜਾਂਦੀ ਹੈ ਕਿ ਆਰਕੈਸਟਰਾ ਵਾਲੀ ਕੁੜੀ ਉਸ ਵਿਅਕਤੀ ਦੇ ਲੱਤ ਵੀ ਮਾਰਦੀ ਏ, ਜਿਸ ਤੋਂ ਬਾਅਦ ਉਸ ਵਿਅਕਤੀ ਨੂੰ ਉਸਦੇ ਸਾਥੀ ਫੜ ਲੈਂਦੇ ਨੇ ਅਤੇ ਕੁੜੀ ਸਟੇਜ ਤੋਂ ਹੇਠਾਂ ਚਲੀ ਜਾਂਦੀ ਏ। ਸੋ ਇੱਜ਼ਤ ਤਾਂ ਸਭ ਦੀ ਹੁੰਦੀ ਹੈ, ਜ਼ਰੂਰੀ ਨਹੀਂ ਹੁੰਦਾ ਕਿ ਜੋ ਕੁੜੀ ਘਰ ਦੇ ਹਾਲਾਤਾਂ ਜਾਂ ਮਜਬੂਰੀ ਵਿੱਚ ਨੱਚ ਰਹੀ ਹੋਵੇ ਉਹ ਗਲਤ ਹੀ ਹੋਵੇ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।